ਮੈਨੂਪੂਲੇਟ ਕਰਕੇ, ਮਿਸਯੂਜ਼ ਕਰਕੇ ਵੀ ਫਾਇਦਾ ਲੈ ਰਹੇ ਨੇ। ਪਰ ਉੱਥੇ ਨਾਲ ਨਾਲ ਜਿਹੜਾ ਗਵਰਨਮੈਂਟ ਵੱਲੋਂ ਸਪੈਸ਼ਲ ਪ੍ਰੋਗਰਾਮਸ ਬਣਾਏ ਗਏ ਨੇ, ਸਪੈਸ਼ਲ ਪਲੇਟਫਾਰਮਸ ਬਣਾਏ ਗਏ ਨੇ, ਉਹਦੇ 'ਚ ਸਪੈਸ਼ਲੀ ਜਿਹੜਾ ਮਿਸਿੰਗ ਫੋਨਸ ਬਾਰੇ ਹੈ ਜਾਂ ਮਿਸਿੰਗ ਹੋਰ ਚੀਜ਼ਾਂ ਬਾਰੇ ਹੈ, ਸੈਂਟਰਲ ਇਕਵਿਪਮੈਂਟ ਆਇਡੈਂਟੀਟੀ ਰਜਿਸਟਰ ਹੈਗਾ ਇੱਕ, CEIR portal ਕਹਿੰਦੇ ਆ ਇਹਨੂੰ, ਜੋ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਤਹਿਤ ਬਣਾਇਆ ਗਿਆ ਹੈ। ਤੋ ਉਹਦੇ 'ਚ ਅਸੀਂ ਵਰਕ ਕਰਦੇ ਰਹਿੰਦੇ ਹਾਂ ਪਬਲਿਕ ਦੇ ਕਨਵੀਨੀਅੰਸ ਵਾਸਤੇ। ਤੋ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਇਸ ਗੱਲ ਦੱਸਣ ਨੂੰ ਕਿ 105 ਜਿਹੜੇ ਲੋਸਟ ਤੇ ਮਿਸਿੰਗ ਮੋਬਾਈਲ ਸੀਗੇ, ਉਹ ਸਾਡੇ ਜਿਹੜਾ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਤੇ ਉਹਨਾਂ ਦੀ ਟੀਮ, ਸਾਰੇ ਸੁਪਰਵਾਈਜ਼ਰੀ ਅਫਸਰਸ, ਇੰਸਪੈਕਟਰ ਰਾਜਵੀਰ, SHO cyber crime Vijay ਜੀ, ACP Walia ਸਾਹਿਬ, ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ। ਸੋ ਅੱਜ ਅਸੀਂ ਇਹਦੇ 'ਚ ਇੱਕ ਸੰਪਰਕ ਤਹਿਤ ਜਿਹੜਾ ਪ੍ਰੋਗਰਾਮ ਚੱਲ ਹੀ ਰਿਹਾ ਪਬਲਿਕ ਮੀਟਿੰਗਸ ਦਾ, ਉਹਦੇ ਵਿੱਚ ਲੋਕਾਂ ਨੂੰ ਬੁਲਾਇਆ ਤਾਂ ਕਿ ਫੋਨ ਅਸੀਂ ਉਹਨਾਂ ਨੂੰ ਹੈਂਡਓਵਰ ਕਰ ਸਕੀਏ। ਅਤੇ ਉਹਦੇ ਨਾਲ ਕੀ ਹੈ ਕਿ ਲੋਕਾਂ ਦੇ ਵਿੱਚ ਬੜੀ ਜਲਦੀ ਸੈਟਿਸਫੈਕਸ਼ਨ ਵੀ ਹੁੰਦੀ ਹੈ ਤੇ ਕਿਉਂਕਿ ਮੋਬਾਈਲ ਇੱਕ ਇਹੋ ਜਿਹੀ ਚੀਜ਼ ਹੈ ਜਿਹਦੇ 'ਚ ਬੜਾ ਪਰਸਨਲ ਡੇਟਾ ਹੁੰਦਾ ਹੈ ਤੇ ਇਹਦਾ ਲਾਸ ਕਾਫੀ ਬੰਦੇ ਨੂੰ ਹਿੱਟ ਕਰਦਾ ਹੈ। ਕੰਟੈਕਟ ਲਿਸਟ ਹੁੰਦੀ ਹੈ, ਹੋਰ ਚੀਜ਼ਾਂ ਨੇ ਕਿ ਹੋਰ ਵੀ ਆਪਣਾ ਇੰਪੋਰਟੈਂਟ ਡੇਟਾ ਹੁੰਦਾ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਕਰਦਾ ਕਿ ਇਸੇ ਤਰ੍ਹਾਂ ਆਪਾਂ ਜਿਹੜਾ ਇਹਦੇ 'ਚ ਜਾਗਰੂਕਤਾ ਵੀ ਜਿਹੜੀ ਹੈ ਸਾਈਬਰ ਬਾਰੇ, ਜੋ ਸਾਡਾ ਪ੍ਰੋਗਰਾਮ ਆਲਰੇਡੀ ਚੱਲ ਰਿਹਾ, ਉਹਦੇ ਤਹਿਤ ਅਸੀਂ ਦਿੰਦੇ ਰਹਾਂਗੇ।
ਕਿੰਨੇ ਮੋਬਾਈਲ ਫੋਨ ਹੈਗੇ ਸਰ ਜਿਹੜੇ ਆ ਰਿਕਵਰ ਹੋਏ?
105 ਹੈ ਜੀ, 105।
ਤੇ ਸਰ, ਕਿੱਥੋਂ ਮੰਗਵਾਏ ਗਏ, ਕਿਉਂਕਿ ਦੱਸਿਆ
ਇਹ ਦੇਖੋ ਜੀ, ਬਾਰ-ਬਾਰ ਦੂਜੀਆਂ ਸਟੇਟਾਂ ਤੋਂ ਵੀ, ਯੂਪੀ, ਬਿਹਾਰ, ਵੈਸਟ ਬੰਗਾਲ ਤੋਂ ਇਲਾਵਾ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ, ਵੱਖ-ਵੱਖ ਜਗ੍ਹਾ ਤੋਂ ਇਹਨਾਂ ਨੇ ਮੰਗਾਏ ਹੈ ਔਰ ਕਾਫੀ ਦੇਰ ਤੋਂ ਟੀਮ ਲੱਗੀ ਹੋਈ ਸੀ ਔਰ ਅਸੀਂ ਇਸ ਪ੍ਰੋਗਰਾਮ ਨੂੰ ਇਦਾਂ ਹੀ ਜਾਰੀ ਰੱਖਾਂਗੇ।
ਉੱਥੇ ਕਿਵੇਂ ਪਹੁੰਚ ਗਏ ਮੋਬਾਈਲ ਫੋਨ ਸਾਰੇ?
ਉਹ ਸਾਰਾ ਟਰੈਕ ਕਰ ਰਹੇ ਹਾਂ ਜੀ ਅਸੀਂ ਕਿ ਜਿੱਥੇ ਕੋਈ ਬੰਦਾ ਗੁੰਮ ਹੋ ਜਾਂਦਾ, ਤੁਹਾਨੂੰ ਪਤਾ ਕਿ ਆਪਣੀ ਸੁਸਾਇਟੀ ਦਾ, ਤੁਸੀਂ ਮੇਰੇ ਨਾਲੋਂ ਬੈਟਰ ਜਾਣਦੇ ਹੋ ਕਿ ਲੋਕ ਉਨੀ ਰਿਸਪੌਂਸਿਬਿਲਟੀ ਨਹੀਂ ਰੱਖਦੇ। ਜੇ ਸਾਨੂੰ ਕੋਈ ਚੀਜ਼ ਮਿਲੀ ਹੈ, ਆਮ ਲੋਕਾਂ ਨੂੰ ਤਾਂ ਚਾਹੀਦਾ ਵੀ ਉਦੋਂ ਹੀ ਨਾਲ ਦੇ ਪੁਲਿਸ ਸਟੇਸ਼ਨ 'ਚ ਇਨਫੋਰਮ ਕਰ ਦੇਣ। ਪਰ ਇਹ ਕਿਉਂਕਿ ਪੋਰਟਲ ਇਦਾਂ ਦਾ ਹੈਗਾ, ਇਹ ਆਲ ਪੈਨ ਇੰਡੀਆ ਹੈਗਾ, ਇਹਦੇ 'ਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ, ਉਹਦਾ ਡੇਟਾ ਬਣ ਜਾਂਦਾ ਤੇ ਉੱਥੋਂ ਜਿੱਥੇ ਵੀ ਹੁੰਦਾ ਉਹ ਫਲੈਸ਼ ਕਰਨ ਲੱਗ ਜਾਂਦਾ। ਉਹਦੇ ਨਾਲ ਸਾਨੂੰ ਸੌਖਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣ ਵਾਲਾ।
ਸਰ, ਇਹਨੂੰ ਮੰਗਵਾਉਣਾ ਕਿੱਡਾ ਔਖਾ ਸੀ, ਕਿਉਂਕਿ ਰਿਕਵਰੀ ਵਧੀਆ ਜੀ ਇਹਦੀ?
ਨਹੀਂ, ਮੰਗਵਾਉਣਾ ਤਾਂ ਦੇਖੋ, ਐਫਰਟ ਤਾਂ ਕਿਸੇ ਵੀ ਚੀਜ਼ 'ਚ ਲੱਗਦਾ ਹੀ ਹੈ ਔਰ ਮੈਂ ਇਸੇ ਕਰਕੇ ਟੀਮ ਨੂੰ ਮੁਬਾਰਕਬਾਦ ਦੇ ਰਿਹਾ। ਇਹਨਾਂ ਨੇ ਬੜਾ ਦੇਰ ਤੋਂ, ਰਾਜਵੀਰ ਹੋਣੀ ਇਸ ਗੱਲ ਦੇ ਪਿੱਛੇ ਲੱਗੇ ਵੀ ਰਹੇ ਐਂਡ ਵਿਜੇ ਜੀ ਇਹਨਾਂ ਦੇ ACP, ਦੋਨੋਂ ਜਣੇ ਇਸ ਕੰਮ ਦੇ ਉੱਤੇ ਕਾਫੀ ਫੋਕਸ ਕੀਤਾ ਸੀ।
ਤੇ ਹੈਂਡਓਵਰ ਕੀਤਾ, ਕਿੰਨੀ ਖੁਸ਼ੀ ਜੀ ਉਹਨਾਂ ਨੂੰ? ਕਿਉਂਕਿ
ਮੈਂ ਹੁਣ ਬਸ ਤੁਹਾਡੇ ਸਾਹਮਣੇ ਆਪਾਂ ਹੈਂਡਓਵਰ ਕਰਾਂਗੇ ਤੇ ਮੈਨੂੰ ਲੱਗਦਾ ਕਿ ਜੇ ਆਪਾਂ ਵੀ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਵੀ ਖੁਸ਼ੀ ਹੋਵੇ ਜੀ।
ਜੀ, ਤੇ ਸਰ, ਇਹ ਤੋਂ ਮੰਗਵਾਏ ਕਿਸ ਤਰ੍ਹਾਂ, ਪਾਰਸਲ ਕਰਾਏ ਗਏ, ਕਿਸ ਤਰ੍ਹਾਂ ਕਰਾਏ ਗਏ ਜੀ ਇਹਨੂੰ?
ਪਾਰਸਲ ਹੀ ਕਰਾਏ ਜਾਂਦੇ ਆ ਜੀ।
ਬਾਕੀ ਹੁਣ ਸਾਰੀਆਂ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਣੀਆਂ ਵੀ ਕਿੱਦਾਂ ਟਰੈਕ ਕਰਦੇ ਆ, ਕਿਉਂਕਿ ਉਹ ਸਾਡਾ ਕੀ ਪ੍ਰੋਬਲਮ ਹੁੰਦੀ ਹੈ, ਤੁਹਾਡੇ ਸਵਾਲ ਤਾਂ ਬੜੇ ਵਾਜਬ ਹੁੰਦੇ ਆ, ਲੋਕ ਉਹਦਾ ਫਾਇਦਾ ਉਠਾ ਲੈਂਦੇ ਆ। ਜੇ ਆਪਾਂ ਆਪਣੀ ਪੁਲਿਸ ਦਾ ਕੋਈ ਮੋਡਸ ਆਪਰੈਂਡੀ ਜਾਂ ਟ੍ਰਿਕ ਆਫ ਡਿਟੈਕਸ਼ਨ ਦੱਸੀਏ ਜਾਂ ਵੇ ਆਫ ਡਿਟੈਕਸ਼ਨ ਦੱਸੀਏ, ਉਹਦੇ ਨਾਲ ਉਹ ਕੈਚ ਕਰਕੇ ਉਹਨੂੰ ਮਿਸਯੂਜ਼ ਕਰਨ ਲੱਗ ਜਾਂਦੇ, ਅਗਲੀ ਵਾਰ ਤੋਂ ਓਵਰ ਰੂਲ ਕਰ ਲੈਂਦੇ ਆ।
ਸਰ, ਫੋਨ ਇਸ ਕੇ ਚਲੋ ਇਹ ਥੋੜੀ ਇਮੋਸ਼ਨਲ ਆਈਟਮ ਹੁੰਦੀ, ਜਿਸ ਤਰ੍ਹਾਂ ਤੁਸੀਂ ਕਿਹਾ ਹੋਇਆ ਕਿ ਕਿੰਨੀ ਕੁ ਇਹਦਾ ਖਾਸ ਹੁੰਦਾ ਫੋਨ ਨੂੰ ਵਾਪਸ ਕਰਨਾ ਜੀ?
ਦੇਖੋ, ਸਾਨੂੰ ਤਾਂ ਆਪ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਜੇ ਆਪਾਂ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਕਿੰਨੀ ਖੁਸ਼ੀ ਹੋਵੇ। Thank you ਜੀ। ਇਨਫੋਰਮ ਕਰ ਦੇਣ, ਪਰ ਇਹ ਕਿਉਂਕਿ ਪੋਰਟਲ ਇਦਾਂ ਦਾ ਹੈਗਾ, ਇਹ ਆਲ ਪੈਨ ਇੰਡੀਆ ਹੈਗਾ, ਇਹਦੇ 'ਚ ਹਰੇਕ ਜਿਹੜਾ ਮਿਸਿੰਗ ਇਦਾਂ ਦਾ ਇਲੈਕਟ੍ਰੋਨਿਕ ਆਈਟਮ ਹੈ, ਉਹਦਾ ਡੇਟਾ ਬਣ ਜਾਂਦਾ ਤੇ ਉੱਥੋਂ ਜਿੱਥੇ ਵੀ ਹੁੰਦਾ ਫਲੈਸ਼ ਕਰਨ ਲੱਗ ਜਾਂਦਾ। ਉਹਦੇ ਨਾਲ ਸਾਨੂੰ ਸੌਖਾ ਹੋ ਜਾਂਦਾ ਟਰੈਕ ਕਰਕੇ ਉਹਨੂੰ ਰਿਕਵਰ ਕਰਕੇ ਤੇ ਅਗਲਾ ਸਟੈਪ ਜਿਹੜਾ ਪਬਲਿਕ ਨੂੰ ਦੇਣ ਵਾਲਾ।
ਸਰ, ਇਹਨੂੰ ਮੰਗਵਾਉਣਾ ਕਿੱਡਾ ਔਖਾ ਸੀ? ਕਿਉਂਕਿ ਰਿਕਵਰੀ ਵਧੀਆ ਜੀ ਇਹਦੀ।
ਨਹੀਂ, ਮੰਗਵਾਉਣਾ ਤਾਂ ਦੇਖੋ, ਐਫਰਟ ਤਾਂ ਕਿਸੇ ਵੀ ਚੀਜ਼ 'ਚ ਲੱਗਦਾ ਹੀ ਹੈ ਔਰ ਮੈਂ ਇਸੇ ਕਰਕੇ ਟੀਮ ਨੂੰ ਮੁਬਾਰਕਬਾਦ ਦੇ ਰਿਹਾ। ਇਹਨਾਂ ਨੇ ਬੜਾ ਦੇਰ ਤੋਂ, ਰਾਜਵੀਰ ਹੋਣੀ ਇਸ ਗੱਲ ਦੇ ਪਿੱਛੇ ਲੱਗੇ ਵੀ ਰਹੇ ਐਂਡ ਵਿਜੇ ਜੀ ਇਹਨਾਂ ਦੇ ACP, ਦੋਨੋਂ ਜਣੇ ਇਸ ਕੰਮ ਦੇ ਉੱਤੇ ਕਾਫੀ ਫੋਕਸ ਕੀਤਾ ਸੀ।
ਤੇ ਹੈਂਡਓਵਰ ਕੀਤਾ, ਕਿੰਨੀ ਖੁਸ਼ੀ ਜੀ ਉਹਨਾਂ ਨੂੰ? ਕਿਉਂਕਿ
ਮੈਂ ਹੁਣ ਬਸ ਤੁਹਾਡੇ ਸਾਹਮਣੇ ਆਪਾਂ ਹੈਂਡਓਵਰ ਕਰਾਂਗੇ ਤੇ ਮੈਨੂੰ ਲੱਗਦਾ ਕਿ ਜੇ ਆਪਾਂ ਵੀ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਵੀ ਖੁਸ਼ੀ ਹੋਵੇ ਜੀ।
ਜੀ, ਤੇ ਸਰ, ਇਹ ਤੋਂ ਮੰਗਵਾਏ ਕਿਸ ਤਰ੍ਹਾਂ, ਪਾਰਸਲ ਕਰਾਏ ਗਏ, ਕਿਸ ਤਰ੍ਹਾਂ ਕਰਾਏ ਗਏ ਜੀ ਇਹਨੂੰ?
ਪਾਰਸਲ ਹੀ ਕਰਾਏ ਜਾਂਦੇ ਆ ਜੀ। ਬਾਕੀ ਹੁਣ ਸਾਰੀਆਂ ਗੱਲਾਂ ਆਪਾਂ ਲੋਕਾਂ ਨੂੰ ਨਹੀਂ ਦੱਸਣੀਆਂ ਵੀ ਕਿੱਦਾਂ ਟਰੈਕ ਕਰਦੇ ਆ, ਕਿਉਂਕਿ ਉਹ ਸਾਡਾ ਕੀ ਪ੍ਰੋਬਲਮ ਹੁੰਦੀ ਹੈ, ਤੁਹਾਡੇ ਸਵਾਲ ਤਾਂ ਬੜੇ ਵਾਜਬ ਹੁੰਦੇ ਆ, ਲੋਕ ਉਹਦਾ ਫਾਇਦਾ ਉਠਾ ਲੈਂਦੇ ਆ। ਜੇ ਆਪਾਂ ਆਪਣੀ ਪੁਲਿਸ ਦਾ ਕੋਈ ਮੋਡਸ ਆਪਰੈਂਡੀ ਜਾਂ ਟ੍ਰਿਕ ਆਫ ਡਿਟੈਕਸ਼ਨ ਦੱਸੀਏ ਜਾਂ ਵੇ ਆਫ ਡਿਟੈਕਸ਼ਨ ਦੱਸੀਏ, ਉਹਦੇ ਨਾਲ ਉਹ ਕੈਚ ਕਰਕੇ ਉਹਨੂੰ ਮਿਸਯੂਜ਼ ਕਰਨ ਲੱਗ ਜਾਂਦੇ, ਅਗਲੀ ਵਾਰ ਤੋਂ ਓਵਰ ਰੂਲ ਕਰ ਲੈਂਦੇ ਆ।
ਸਰ, ਫੋਨ ਇਸ ਕੇ ਚਲੋ ਇਹ ਥੋੜੀ ਇਮੋਸ਼ਨਲ ਆਈਟਮ ਹੁੰਦੀ, ਜਿਸ ਤਰ੍ਹਾਂ ਤੁਸੀਂ ਕਿਹਾ ਹੋਇਆ ਕਿ ਕਿੰਨੀ ਕੁ ਇਹਦਾ ਖਾਸ ਹੁੰਦਾ ਫੋਨ ਨੂੰ ਵਾਪਸ ਕਰਨਾ ਜੀ?
ਦੇਖੋ, ਸਾਨੂੰ ਤਾਂ ਆਪ ਬਹੁਤ ਖੁਸ਼ੀ ਹੋ ਰਹੀ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਜੇ ਆਪਾਂ ਉਹਨਾਂ ਦੀ ਜਗ੍ਹਾ ਹੋਈਏ, ਸਾਨੂੰ ਕਿੰਨੀ ਖੁਸ਼ੀ ਹੋਵੇ। Thank you ਜੀ।